ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਨਪ੍ਰੀਤ ਕੌਰ ਹੈ ਅਤੇ ਮੈਂ ਇੱਥੇ ਮੈਨੇਜਰ ਦਾ ਕੰਮ ਕਰ ਰਹੀ ਹਾਂ। ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮਹਿਲਾਵਾਂ ਨੂੰ ਰੁਜ਼ਗਾਰ ਦਿੱਤਾ। ਅਤੇ ਇੱਥੇ ਸਾਡੇ Punjab police ਦੀਆਂ ਡਰੈਸਾਂ ਬਣਦੀਆਂ ਨੇ ਅਤੇ ਸਕੂਲ ਯੂਨੀਫਾਰਮ ਬਣਦੀ ਆ।
ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ, ਲਗਭਗ ਸੌ ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ ਤੇ ਬੜੀ ਵਧੀਆ ਸਕੀਮ ਹੈ, ਪਹਿਲ ਸਕੀਮ ਹੈ।
ਇੱਥੇ ਸਾਡੇ ਜਿਹੜੀਆਂ ਮਹਿਲਾਵਾਂ ਨੇ, ਘੱਟ ਤੋਂ ਘੱਟ ਚਾਰ ਸੌ ਪੰਜ ਸੌ ਲੇਡੀਜ਼ ਸਾਡੇ ਇੱਥੇ ਕੰਮ ਕਰਦੀਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਡੇ ਇੱਥੇ Punjab police ਦੀ ਵਰਦੀ ਪਹਿਲਾਂ ਕੱਪੜਾ ਹੁੰਦਾ, ਫਿਰ ਇਸ ਤੋਂ ਬਾਅਦ ਕਟਿੰਗ ਹੁੰਦੀ ਆ ਅਤੇ ਕਟਿੰਗ ਹੋ ਕੇ ਫਿਰ ਸਟੀਚਿੰਗ ਹੁੰਦੀ ਆ। ਸਟੀਚਿੰਗ ਹੋਣ ਤੋਂ ਬਾਅਦ ਉਹਨਾਂ 'ਤੇ ਕਾਜ ਬਟਨ ਲੱਗਦੇ ਨੇ। ਇਸ ਤੋਂ ਬਾਅਦ ਪ੍ਰੈਸ ਹੁੰਦੀ ਆ, ਪ੍ਰੈਸ ਤੋਂ ਬਾਅਦ ਫਿਰ ਪੈਕਿੰਗ ਹੁੰਦੀ ਆ, ਪੈਕਿੰਗ ਤੋਂ ਬਾਅਦ ਡਿਲੀਵਰ ਕੀਤੀ ਜਾਂਦੀ ਹੈ। ਇੱਥੇ ਚਾਰ ਤੋਂ ਪੰਜ ਸੌ ਮਹਿਲਾਵਾਂ ਕੰਮ ਕਰਦੀਆਂ ਨੇ, ਜਿਹੜੀਆਂ ਮਾਰਨਿੰਗ ਨੌ ਵਜੇ ਆਉਂਦੀਆਂ ਨੇ ਅਤੇ ਪੰਜ ਵਜੇ ਤੱਕ ਆਪਣਾ ਕੰਮ ਕਰਦੀਆਂ ਨੇ। ਇੱਥੇ ਅਗਰ ਉਹਨਾਂ ਨੇ ਘਰੇ ਸਟਿਚਿੰਗ ਕਰਨੀ ਹੈ ਤਾਂ ਘਰੇ ਬੈਠ ਕੇ ਵੀ ਸਟਿਚਿੰਗ ਕਰ ਲੈਂਦੇ ਨੇ। ਅਤੇ ਪਹਿਲਾਂ ਮੈਂ ਘਰ ਫਰੀ ਸੀ ਅਤੇ ਇਸ ਤੋਂ ਇੱਕ ਸਾਲ ਹੋ ਗਿਆ ਮੈਨੂੰ ਇੱਥੇ ਕੰਮ ਕਰਦੀ ਨੂੰ। ਵਧੀਆ ਫੀਲ ਹੁੰਦਾ ਇਸ ਦੇ ਨਾਲ ਵੀ ਪਹਿਲਾਂ ਆਪਾਂ ਘਰ ਫਰੀ ਬੈਠੇ ਸੀਗੇ ਅਤੇ ਹੁਣ ਵਧੀਆ ਵੀ ਆਪਣਾ ਖਰਚਾ ਪਾਣੀ ਅਸੀਂ ਆਪ ਤੋਰ ਸਕਦੇ ਹਾਂ। ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮਹਿਲਾਵਾਂ ਨੂੰ ਰੁਜ਼ਗਾਰ ਦਿੱਤਾ।